ਅਕਾਲੀ ਸਿਆਸਤ ਵਿੱਚ ਜੇਕਰ ਕਿਸੇ ਦੀ ਦੁਬਿਧਾ ਭਰੀ ਸਥਿਤੀ ਜਾਂ ਕਸੂਤੀ ਸਥਿਤੀ ਬਣੀ ਹੋਈ ਹੈ, ਉਹ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ HS Dhami ਦੀ ਬਣੀ ਹੋਈ ਹੈ। ਕੱਲ੍ਹ ਨੂੰ 16 ਤਰੀਕ ਹੈ ਤੇ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਅਕਾਲੀ ਦਲ ਦੀ ਮੈਂਬਰਸ਼ਿਪ ਦੇ ਲਈ 7 ਮੈਂਬਰੀ ਨਿਗਰਾਨ ਕਮੇਟੀ ਬਣਾਈ ਗਈ ਸੀ, ਉਸ ਦੀ ਮੀਟਿੰਗ ਬਲਵਿੰਦਰ ਸਿੰਘ ਭੂੰਦੜ ਉਹਨਾਂ ਨਾਲ ਹੋਣੀ ਹੈ ਤੇ ਉਸ ਮੀਟਿੰਗ ਦੇ ਦੌਰਾਨ ਕੀ ਫੈਸਲਾ ਹੁੰਦਾ ਹੈ, ਕੀ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਮਿਲਦੇ ਹੈ ਕਿ ਨਹੀਂ ਮਿਲਦੇ ਹੈਗੇ, ਇਸ ਗੱਲ ਦੇ ਉੱਤੇ ਨਿਰਭਰ ਹੈ। ਤੇ 7 ਮੈਂਬਰੀ ਕਮੇਟੀ ਦੇ ਜਿਹੜੇ ਪ੍ਰਮੁੱਖ ਮੈਂਬਰ ਨੇ, ਉਹਨਾਂ ਵਿੱਚੋਂ ਖਾਸ ਤੌਰ ਤੇ ਮਨਪ੍ਰੀਤ ਸਿੰਘ ਅਯਾਲੀ, ਇਕਬਾਲ ਸਿੰਘ ਝੁੰਦਾ, ਉਹਨਾਂ ਨੇ ਇਹ ਗੱਲ ਕਹੀ ਸੀ ਕਿ 16 ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ ਤੇ ਕੋਈ ਵੀ ਦੁਬਿਧਾ ਵਾਲੀ ਸਥਿਤੀ ਨਹੀਂ ਰਹੇਗੀ ਤੇ ਇਸ ਸੰਬੰਧ ਵਿੱਚ ਜਾਂ ਆਰ ਪਾਰ ਦੀ ਲੜਾਈ ਹੋ ਜਾਏਗੀ ਜਾਂ ਆਪਾਂ ਕਹਿੰਦੇ ਸਥਿਤੀ ਆਰ ਪਾਰ ਦੀ ਹੋ ਜਾਏਗੀ। ਮੈਂ ਦਰਸ਼ਨ ਸਿੰਘ ਦਰਸ਼ਕ YouTube channel Punjab Darshan ਦੇ ਉੱਤੇ ਅੱਜ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਜਾ ਰਿਹਾ। ਇਸ ਸੰਬੰਧ ਵਿੱਚ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਜਿਹੜੀ ਸਥਿਤੀ ਹੈ, ਜਿਸ ਦੇ ਬਾਰੇ ਮੈਂ ਇਹ ਕਿਹਾ ਕਿ ਬੜੀ ਕਸੂਤੀ ਹੈ, ਉਹ ਇਸ ਗੱਲ ਕਰਕੇ ਹੈ ਕਿ ਬਲਵਿੰਦਰ ਸਿੰਘ ਭੂੰਦੜ ਅਕਸਰ ਇਹ ਕਹਿੰਦੇ ਨੇ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਤੇ ਵੀ ਪਾਸੇ ਨਹੀਂ ਜਾ ਸਕਦੇ ਹੈਗੇ, ਉਹ ਅਕਾਲ ਤਖਤ ਸਾਹਿਬ ਦਾ ਪੂਰਾ ਮਾਣ ਸਤਿਕਾਰ ਕਰਦੇ ਨੇ। ਦੂਜੇ ਪਾਸੇ ਬਾਦਲ ਦਲ ਦੇ ਲੀਡਰ ਵੀ ਇਹੀ ਕੁਛ ਕਹਿੰਦੇ ਆ ਰਹੇ ਨੇ ਤੇ ਇਸ ਦੇ ਨਾਲ ਜਿਹੜੀ 7 ਮੈਂਬਰੀ ਕਮੇਟੀ ਹੈ, ਉਹ ਇਹ ਕਹਿ ਰਹੀ ਹੈ ਕਿ ਇੱਕ ਵਾਰ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਮਿਲਿਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਨਿਗਰਾਨ ਕਮੇਟੀ ਹੈ, ਉਸ ਵੱਲੋਂ ਜਿਹੜੀ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਕਰਨੀ ਹੈ, ਉਹ ਤਾਂ ਹੀ ਆਰੰਭ ਹੋ ਸਕਦੀ ਹੈ ਜੇਕਰ ਅਕਾਲੀ ਦਲ ਬਾਦਲ ਉਹਨਾਂ ਨੂੰ ਸਹਿਯੋਗ ਦੇਗਾ। ਇਸ ਲੀਡਰਸ਼ਿਪ ਦੇ ਜਿਹੜੀ 7 ਮੈਂਬਰੀ ਕਮੇਟੀ ਹੈ, ਉਸ ਦੇ ਮੈਂਬਰ ਜਿਨ੍ਹਾਂ ਵਿੱਚੋਂ ਵਡਾਲਾ ਸਾਹਿਬ ਨੇ ਤੇ ਮਨਪ੍ਰੀਤ ਸਿੰਘ ਅਯਾਲੀ ਵੀ ਨੇ, ਇਕਬਾਲ ਸਿੰਘ ਝੁੰਦਾ ਵੀ ਨੇ, ਇਹ ਸਾਰੇ ਇਹ ਕਹਿ ਚੁੱਕੇ ਨੇ ਕਿ ਅਕਾਲੀ ਦਲ ਬਾਦਲ ਨੇ ਜਿਹੜੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਹੈ, ਉਸ ਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ। ਅਕਾਲ ਤਖਤ ਸਾਹਿਬ ਨੇ ਜੋ ਹੁਕਮ ਦਿੱਤੇ ਨੇ, ਉਹਨਾਂ ਨੂੰ ਇਨ ਬਿਨ ਤਾਂ ਹੀ ਲਾਗੂ ਕੀਤਾ ਜਾ ਸਕਦਾ ਹੈ ਜੇਕਰ ਇਸ ਨਿਗਰਾਨ ਕਮੇਟੀ ਦੇ ਅਧੀਨ ਸਭ ਕੁਝ ਇਹ ਮੈਂਬਰਸ਼ਿਪ ਆਰੰਭ ਹੁੰਦੀ ਹੈ। ਇਸ ਸੰਬੰਧ ਵਿੱਚ ਅਕਾਲ ਤਖਤ ਸਾਹਿਬ ਨੇ ਕਿਹਾ ਸੀਗਾ ਕਿ ਇਹ 7 ਮੈਂਬਰੀ ਕਮੇਟੀ ਜਿਹੜੀ ਸਾਰੀ ਮੈਂਬਰਸ਼ਿਪ ਦੀ ਦੇਖਰੇਖ ਕਰੂਗੀ ਤੇ 1 ਅਪ੍ਰੈਲ ਨੂੰ ਇਸ ਪ੍ਰਧਾਨ ਦਾ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕੀਤੀ ਜਾਊਗੀ। ਦੂਜੇ ਪਾਸੇ ਅਕਾਲੀ ਦਲ ਬਾਦਲ ਨੇ ਇਸ ਤੋਂ ਪਹਿਲਾਂ ਹੀ ਆਪਣੇ ਤੌਰ ਤੇ ਮੈਂਬਰਸ਼ਿਪ ਆਰੰਭ ਕਰ ਦਿੱਤੀ ਗਈ। ਇਸ ਤੋਂ ਪਹਿਲਾਂ ਜਿਹੜੇ ਸੁਧਾਰ ਲਹਿਰ ਦੇ ਲੀਡਰਾਂ ਨੂੰ ਲਿਆ ਵੀ ਨਹੀਂ ਗਿਆ ਸੀਗਾ, ਫਿਰ ਬਾਅਦ ਵਿੱਚ ਲੈ ਵੀ ਲਿਆ। ਮਨਪ੍ਰੀਤ ਸਿੰਘ ਅਯਾਲੀ ਨੂੰ ਰਾਜਸਥਾਨ ਦੀ ਮੈਂਬਰਸ਼ਿਪ ਮੁਹਿੰਮ ਦੇ ਦਿੱਤੀ, ਸੰਤਾ ਸਿੰਘ ਉਮੈਦਪੁਰੀ ਨੂੰ ਹਿਮਾਚਲ ਪ੍ਰਦੇਸ਼ ਦੀ ਮੈਂਬਰਸ਼ਿਪ ਦੀ ਜਿਹੜੀ ਆਹ ਜ਼ਿੰਮੇਵਾਰੀ ਦਿੱਤੀ ਗਈ ਤੇ ਜਦੋਂ ਕਾਫੀ ਜ਼ਿਆਦਾ ਦਬਾਅ ਪਿਆ ਤਾਂ ਵਡਾਲਾ ਉਹਨਾਂ ਨੂੰ ਵੀ ਇਸ 7 ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਤੇ ਉਹਨਾਂ ਨੂੰ ਫਰੀਦਕੋਟ ਦੀ ਜ਼ਿੰਮੇਵਾਰੀ ਦਿੱਤੀ ਗਈ ਸੀਗੀ। ਪਰ ਇਹਨਾਂ ਸਾਰੇ ਲੀਡਰਾਂ ਨੇ ਇਹ ਗੱਲ ਕਹੀ ਕਿ ਅਸੀਂ ਅਕਾਲੀ ਦਲ ਦੇ ਲੀਡਰਾਂ ਦੀਆਂ ਹਦਾਇਤਾਂ ਜਾਂ ਕਹਿਣ ਅਨੁਸਾਰ ਕੰਮ ਨਹੀਂ ਕਰਾਂਗੇ, ਅਸੀਂ ਅਕਾਲ ਤਖਤ ਸਾਹਿਬ ਦੇ ਵੱਲੋਂ ਕਹੇ ਅਨੁਸਾਰ ਉਹਨਾਂ ਦਾ ਜੋ ਹੁਕਮ ਦਿੱਤਾ ਉਸ ਅਨੁਸਾਰ ਕੰਮ ਕਰਾਂਗੇ। ਹੁਣ ਹਾਲਾਤ ਇਹ ਬਣੇ ਹੋਏ ਨੇ ਕਿ ਕਾਫੀ ਭੰਬਲ ਭੂਸੇ ਵਾਲੀ ਸਥਿਤੀ ਬਣੀ ਹੋਈ ਹੈ ਤੇ ਇਸ ਸਮੇਂ ਜਿਵੇਂ ਬਲਵਿੰਦਰ ਸਿੰਘ ਭੂੰਦੜ, ਜਿਹੜੇ ਕਿ ਇਹ ਕਹਿੰਦੇ ਆ ਕਿ ਅਸੀਂ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਵੀ ਕਰਦੇ ਹਾਂ, ਪਰ ਉਹ ਇਸ 7 ਮੈਂਬਰੀ ਕਮੇਟੀ ਅਨੁਸਾਰ ਚੱਲਣ ਵਾਸਤੇ ਤਿਆਰ ਨਜ਼ਰ ਨਹੀਂ ਆ ਰਹੇ। ਤੇ ਇਹੀ ਗੱਲ ਹੈ ਕਿ ਉਹ ਵਾਰ-ਵਾਰ 7 ਮੈਂਬਰੀ ਕਮੇਟੀ ਵੱਲੋਂ ਜਿਹੜੀ ਮਿਲਣ ਲਈ ਮੀਟਿੰਗ ਕਰਨ ਦੀ ਗੱਲ ਕਹੀ ਜਾ ਰਹੀ ਹੈ, ਉਸ ਤੋਂ ਭੱਜਦੇ ਨਜ਼ਰ ਆ ਰਹੇ ਨੇ। ਤੇ ਇਸ ਸੰਬੰਧ ਵਿੱਚ ਜਦੋਂ ਹੁਣ ਪਿਛਲੇ ਦਿਨੀ ਮੀਟਿੰਗ ਕੀਤੀ ਤੇ ਮੀਟਿੰਗ ਤੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਨੂੰ ਮਿਲਣ ਗਏ ਤੇ ਉਹਨਾਂ ਨੇ ਕਿਹਾ ਸੀਗਾ ਮੈਨੂੰ ਇੱਕ ਅੱਧਾ ਦਿਨ ਦਿਓ, ਤਾਂ ਉਹਨਾਂ 7 ਮੈਂਬਰੀ ਕਮੇਟੀ ਦੇ ਜਿਹੜੇ 2 ਮੈਂਬਰ ਸੀਗੇ ਵਡਾਲਾ ਤੇ ਆਪਣੇ HS Dhami, ਉਹਨਾਂ ਨੇ ਕਿਹਾ ਸੀ ਤੁਸੀਂ 2 ਦਿਨ ਲਓ ਤੇ 2 ਦਿਨ 16 ਤਰੀਕ ਨੂੰ ਪੂਰੇ ਹੁੰਦੇ ਨੇ। ਤੇ ਇਸ ਸੰਬੰਧ ਵਿੱਚ ਹੁਣ ਕੀ ਬਲਵਿੰਦਰ ਸਿੰਘ ਭੂੰਦੜ ਇਸ ਕਮੇਟੀ ਨੂੰ ਮਿਲਣਗੇ, ਇਹ ਬਹੁਤ ਵੱਡਾ ਸਵਾਲ ਹੈ। ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਇਸ ਸਮੇਂ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ। ਉਹਨਾਂ ਦਾ ਜਿਹੜਾ ਨਵਾਂ ਬਿਆਨ ਆਇਆ, ਉਸ ਦੇ ਵਿੱਚ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕੀਤੇ ਜਾਣ ਦਾ ਸਖਤ ਨੋਟਿਸ ਲਿਆ ਤੇ ਦੱਸਿਆ ਇਹ ਜਾ ਰਿਹਾ ਕਿ ਉਹ ਇਸ ਨਾਰਾਜ਼ਗੀ ਤੋਂ ਇੰਨੇ ਕੁ ਖਫਾ ਨੇ, ਉਹ ਆਪ ਵੀ ਅਹੁਦਾ ਛੱਡਣ ਵਾਸਤੇ ਤਿਆਰ ਬੈਠੇ ਨੇ। ਤੇ ਜੇਕਰ ਅਜਿਹਾ ਹੋ ਜਾਂਦਾ ਤਾਂ ਇਹ ਅਕਾਲੀ ਦਲ ਦੇ ਲਈ ਬਹੁਤ ਵੱਡੀ ਚੁਣੌਤੀ ਬਣ ਸਕਦੀ ਹੈ, ਕਿਉਂਕਿ ਇਸ ਸਮੇਂ ਗਿਆਨੀ ਹਰਪ੍ਰੀਤ ਸਿੰਘ ਜੋ ਲੋਕਾਂ ਦੇ ਵਿੱਚ ਬਿਆਨ ਦੇ ਰਹੇ ਨੇ, ਉਸ ਦੇ ਵਿੱਚ ਉਹ ਸ਼ਰੇਆਮ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ, ਉਹ ਭਗੌੜਾ ਦਲ ਹੈ। ਤੇ ਜੇਕਰ ਗਿਆਨੀ ਆਪਣੇ ਰਘਬੀਰ ਸਿੰਘ ਵੀ ਇਹੀ ਫੈਸਲਾ ਲੈ ਲੈਂਦੇ ਨੇ, ਜੇ ਉਹ ਵੀ ਅਹੁਦਾ ਛੱਡ ਦਿੰਦੇ ਨੇ, ਤਾਂ ਇਸ ਦੇ ਨਾਲ ਜਿਹੜੇ ਹਾਲੇ ਤਾਂ ਬਿਆਨਬਾਜ਼ੀ ਹੋ ਰਹੀ ਹੈ, ਤਾਂ ਉਹਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਉੱਤੇ ਇੱਕ ਠੱਪਾ ਲੱਗ ਜਾਏਗਾ ਤੇ ਉਸ ਦੇ ਵਿੱਚ ਉਸ ਨੂੰ ਜਿਵੇਂ ਹੁਣ ਭਗੌੜਾ ਕਰਾਰ ਦਿੱਤਾ ਜਾ ਰਿਹਾ ਹੈ, ਉਹ ਭਗੌੜੇ ਦਾ ਇੱਕ ਜੇ ਉਹਦੇ ਮੱਥੇ ਦੇ ਉੱਤੇ ਟਿੱਕਾ ਲੱਗ ਗਿਆ ਜਾਂ ਮੋਹਰ ਲੱਗ ਗਈ, ਤਾਂ ਉਸ ਦੇ ਲਈ ਕਾਫੀ ਜ਼ਿਆਦਾ ਸਮੱਸਿਆਵਾਂ ਹੋ ਜਾਣਗੀਆਂ, ਇੱਕ ਵੱਡਾ ਚੈਲੰਜ ਹੋ ਜਾਏਗਾ। ਉਹਦਾ ਕਾਰਨ ਇਹ ਵੀ ਹੈ ਕਿ ਇਸ ਤੋਂ ਪਹਿਲਾਂ ਹੀ ਅਕਾਲੀ ਦਲ ਇਸ ਸਮੇਂ ਬਹੁਤ ਹੀ ਮਾੜੀ ਸਿਆਸੀ ਸਥਿਤੀ ਦੇ ਵਿੱਚ ਪਹੁੰਚਿਆ ਹੋਇਆ ਹੈ, ਕਿਉਂਕਿ ਅਸੀਂ 2017 ਤੋਂ ਲੈ ਕੇ ਹੁਣ ਤੱਕ ਦੀ ਜੇ ਗੱਲ ਕਰਦੇ ਹਾਂ ਤਾਂ ਅਕਾਲੀ ਦਲ ਬਾਦਲ ਨੇ ਹਾਲੇ ਤੱਕ ਕੋਈ ਵੀ ਮਾਰਕੇ ਦੀ ਗੱਲ ਨਹੀਂ ਕੀਤੀ ਹੈਗੀ। ਤੇ ਬੇਸ਼ੱਕ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਆ ਕਿ ਅਸੀਂ ਪਹਿਲਾਂ ਆਰਾਮ ਕਰ ਰਹੇ ਸੀਗੇ, ਹੁਣ ਦੇਖਣਾ ਇਹ ਹੈ ਕਿ ਜਿਹੜੇ ਜਿਹੜੇ ਵੀ ਸਾਡੇ ਅੱਗੇ ਆਉਣਗੇ ਜਾਂ ਅੜਨਗੇ, ਉਹ ਝੜਨਗੇ। ਹੁਣ ਜਿਹੜਾ ਅਕਾਲੀ ਦਲ ਵਾਸਤੇ ਜੇਕਰ ਉਹ ਅਕਾਲ ਤਖਤ ਸਾਹਿਬ ਦੇ ਕਹੇ ਅਨੁਸਾਰ ਕੰਮਕਾਰ ਨਹੀਂ ਕਰਦਾ ਜਾਂ ਲੋਕਾਂ ਦੇ ਵਿੱਚ ਇਹ ਪ੍ਰਭਾਵ ਜਾਂਦਾ ਕਿ ਇਹ ਹੰਕਾਰ ਦੇ ਵਿੱਚ ਇਹ ਸਭ ਕੁਝ ਕਰ ਰਹੇ ਨੇ, ਤਾਂ ਇਹਦੇ ਨਾਲ ਜਿਹੜਾ ਅਕਾਲੀ ਦਲ ਦੀ ਮਾੜੀ ਮੋਟੀ ਸਾਖ ਹੈ, ਉਹ ਵੀ ਬਿਲਕੁਲ ਰੁਲ ਪੁਲ ਜਾਊਗੀ। ਤੇ ਇਸ ਗੱਲ ਕਰਕੇ ਹੁਣ ਅਕਾਲੀ ਦਲ ਜਿਹੜੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੈ, ਬੇਸ਼ੱਕ ਉਹ ਉਹਨਾਂ ਦੇ ਉੱਤੇ ਹੁਣ ਇੰਨਾ ਕੁ ਤਾਂ ਇਲਜ਼ਾਮ ਨਹੀਂ ਜਾਂਦਾ ਕਿ ਉਹ ਸਿੱਧੇ ਤੌਰ ਤੇ ਕੁਝ ਕਰ ਰਹੇ ਨੇ, ਪਰ ਅਸਿੱਧੇ ਤੌਰ ਤੇ ਤਾਂ ਇਹੀ ਇਲਜ਼ਾਮ ਹੈ ਕਿ ਪਿੱਠ ਪਿੱਛੇ ਉਹ ਬਲਵਿੰਦਰ ਸਿੰਘ ਭੂੰਦੜ ਤੋਂ ਇਹ ਕੰਮ ਕਰਵਾ ਰਹੇ ਨੇ। ਤੇ ਦੂਜੇ ਪਾਸੇ ਜਿਹੜੀ ਬਲਵਿੰਦਰ ਸਿੰਘ ਭੂੰਦੜ ਦੀ ਜਿਹੜੀ ਸਥਿਤੀ ਹੈ, ਉਹ ਤਾਂ ਕਸੂਤੀ ਹੈ ਹੀ ਹੈ, ਤੇ ਐਚ ਐਸ ਧਾਮੀ ਦੀ ਵੀ ਸਥਿਤੀ ਕਾਫੀ ਜ਼ਿਆਦਾ ਕਸੂਤੀ ਬਣੀ ਹੋਈ ਹੈ। ਉਹਦਾ ਕਾਰਨ ਹੈ ਕਿ ਐਚ ਐਸ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਤੇ ਉਹ 7 ਮੈਂਬਰੀ ਕਮੇਟੀ ਦੇ ਵੀ ਮੁਖੀ ਨੇ, ਤੇ ਜੇਕਰ ਉਹ ਅਕਾਲੀ ਦਲ ਬਾਦਲ ਦੀਆਂ ਭਾਵਨਾਵਾਂ ਦੇ ਉਲਟ ਜਾਂਦੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਅਹੁਦਾ ਵੀ ਖਤਰੇ ਦੇ ਵਿੱਚ ਪੈ ਸਕਦਾ ਹੈ ਤੇ ਉਹ ਵੀ ਇਸੇ ਗੱਲ ਕਰਕੇ ਕਾਫੀ ਕਸੂਤੀ ਸਥਿਤੀ ਦੇ ਵਿੱਚ ਨੇ। ਤੇ ਉੱਪਰੋਂ ਗਿਆਨੀ ਹਰਪ੍ਰੀਤ ਸਿੰਘ ਵੀ ਇਹ ਦੱਸ ਰਹੇ ਨੇ ਜਾਂ ਇਸ਼ਾਰੇ ਕਰ ਰਹੇ ਨੇ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੂੰ ਕੋਈ ਨੁਕਸਾਨ ਪਹੁੰਚਾ ਰਿਹਾ ਹੈ, ਉਹ HS Dhami ਹੈ। ਉਹਨਾਂ ਨੇ ਇੱਕ ਅੰਗਰੇਜ਼ੀ ਦੀ ਅਖਬਾਰ ਦੇ ਵਿੱਚ ਇਹ ਗੱਲ ਕਹੀ ਹੈ ਕਿ ਉਹਨਾਂ ਦੇ ਕਿਰਪਾਲ ਸਿੰਘ ਬਡੂੰਗਰ ਉਹਨਾਂ ਨਾਲ ਵੀ ਵਧੀਆ ਸੰਬੰਧ ਰਹੇ, ਲੌਂਗੋਵਾਲ ਉਹਨਾਂ ਨਾਲ ਵੀ ਚੰਗੇ ਸੰਬੰਧ ਰਹੇ ਸੀਗੇ ਤੇ ਬੀਬੀ ਜਗੀਰ ਕੌਰ ਨਾਲ ਵੀ ਚੰਗੇ ਸੰਬੰਧ ਰਹੇ ਸੀਗੇ। ਤੇ ਜਦੋਂ HS Dhami ਪ੍ਰਧਾਨ ਬਣੇ ਤਾਂ ਇਹ ਸੰਬੰਧ ਵਿਗੜਦੇ ਚਲੇ ਗਏ ਤੇ ਹਾਲਾਤ ਅੱਜ ਅਜਿਹੇ ਬਣੇ ਹੋਏ ਨੇ। ਅਜਿਹੀ ਸਥਿਤੀ ਦੇ ਵਿੱਚ ਹੁਣ ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਤੇ ਜਿਹੜਾ HS Dhami ਦੀ ਨੇੜਤਾ ਹੈ, ਉਸ ਦੇ ਉੱਤੇ ਵੀ ਇੱਕ ਜਿਹੜਾ ਹੈਗਾ ਖਤਰਾ ਪੈਦਾ ਹੋ ਸਕਦਾ ਹੈ। ਤੇ ਇਸ ਗੱਲ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਜਿਹੜੀ ਇਹ ਭੰਬਲ ਭੂਸੇ ਵਾਲੀ ਸਥਿਤੀ ਬਣੀ ਹੋਈ ਹੈ, ਇਹ ਕਾਫੀ ਜ਼ਿਆਦਾ ਹੋਰ ਵੀ ਜ਼ਿਆਦਾ ਗੁੰਝਲਦਾਰ ਬਣਦੀ ਜਾ ਰਹੀ ਹੈ। ਹੁਣ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਪੰਜਾਬ ਦੇ ਵਿੱਚ ਆਉਂਦੇ ਨੇ ਤਾਂ ਉਹ ਕੀ ਫੈਸਲਾ ਲੈਂਦੇ ਨੇ, ਕੀ ਉਹ ਅਸਤੀਫਾ ਦੇ ਦੇਣਗੇ ਕਿ ਉਹ akalidal ਨੂੰ ਸਿੱਧੇ ਨਿਰਦੇਸ਼ਨ ਦੇਣਗੇ ਕਿ ਜਿਵੇਂ ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ ਉਸ ਨੂੰ ਇਨ ਬਿਨ ਸਵੀਕਾਰ ਕੀਤਾ ਜਾਵੇ, ਉਸ ਅਨੁਸਾਰ ਹੀ akalidal ਦੀ ਭਰਤੀ ਕੀਤੀ ਜਾਵੇ। ਅਜਿਹੀ ਸਥਿਤੀ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ akalidal ਜਿਵੇਂ ਇਸ ਸਮੇਂ ਇਹਨਾਂ ਪਰਿਸਥਿਤੀਆਂ ਤੋਂ ਭੱਜ ਰਿਹਾ ਹੈ ਤੇ ਆਪਣੇ ਤੌਰ ਤੇ ਉਹ ਕਾਰਵਾਈਆਂ ਕਰ ਰਿਹਾ ਹੈ, ਉਸ ਤੋਂ ਵਾਪਸ ਮੁੜਦਾ ਕਿ ਨਹੀਂ ਮੁੜਦਾ, ਕਿ ਉਸ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਸ ਵੱਲੋਂ ਆਪਣੇ ਤੌਰ ਤੇ ਹੀ ਜਿਹੜੀ ਭਰਤੀ ਮੁਹਿੰਮ ਹੈ ਚਲਾਈ ਜਾਊਗੀ। ਇਹ ਆਪਣੇ ਆਪ ਦੇ ਵਿੱਚ ਬੜੀਆਂ ਗੁੰਝਲਦਾਰ ਪਰਿਸਥਿਤੀਆਂ ਨੇ। ਬਾਕੀ ਦੇਖਦੇ ਹਾਂ ਕੱਲ੍ਹ ਨੂੰ ਕੀ ਫੈਸਲਾ ਹੁੰਦਾ ਤੇ ਉਸ ਫੈਸਲੇ ਤੋਂ ਬਾਅਦ ਹੀ ਆਉਣ ਵਾਲੇ ਸਮੇਂ ਦੇ ਵਿੱਚ akalidal ਬਾਰੇ ਫੈਸਲਾ ਹੋਏਗਾ ਕਿ akalidal ਦੀ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ ਉਹ ਕਿਸ ਤਰ੍ਹਾਂ ਚੱਲਦੀ ਹੈ, ਕਿ akalidal ਬਾਦਲ ਅਕਾਲ ਤਖਤ ਸਾਹਿਬ ਦੇ ਅਨੁਸਾਰ ਚੱਲੇਗਾ। ਇਹ ਕਾਫੀ ਕੁਝ ਕੱਲ੍ਹ ਦੇ ਉੱਤੇ ਨਿਰਭਰ ਕਰਦਾ ਹੈ। ਦੇਖਦੇ ਹਾਂ ਕੀ ਹੁੰਦਾ ਹੈ, ਜੋ ਵੀ ਨਵੀਂ ਪਰਿਸਥਿਤੀ ਆਉਣਗੇ ਉਹਦੇ ਬਾਰੇ ਕੱਲ੍ਹ ਨੂੰ ਗੱਲ ਕਰਾਂਗੇ। ਹੁਣ ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ। ਅਕਾਲੀ ਸਿਆਸਤ ਵਿੱਚ ਜੇਕਰ ਕਿਸੇ ਦੀ ਦੁਬਿਧਾ ਭਰੀ ਸਥਿਤੀ ਜਾਂ ਕਸੂਤੀ ਸਥਿਤੀ ਬਣੀ ਹੋਈ ਹੈ, ਉਹ akalidal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ HS Dhami ਦੀ ਬਣੀ ਹੋਈ ਹੈ। ਕੱਲ੍ਹ ਨੂੰ 16 ਤਰੀਕ ਹੈ ਤੇ ਅਕਾਲ ਤਖ਼ਤ ਸਾਹਿਬ ਵੱਲੋਂ ਜਿਹੜੀ ਅਕਾਲੀ ਦਲ ਦੀ ਮੈਂਬਰਸ਼ਿਪ ਦੇ ਲਈ 7 ਮੈਂਬਰੀ ਨਿਗਰਾਨ ਕਮੇਟੀ ਬਣਾਈ ਗਈ ਸੀ, ਉਸ ਦੀ ਮੀਟਿੰਗ ਬਲਵਿੰਦਰ ਸਿੰਘ ਭੂੰਦੜ ਉਹਨਾਂ ਨਾਲ ਹੋਣੀ ਹੈ ਤੇ ਉਸ ਮੀਟਿੰਗ ਦੇ ਦੌਰਾਨ ਕੀ ਫੈਸਲਾ ਹੁੰਦਾ ਹੈ, ਕੀ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਮਿਲਦੇ ਹੈ ਕਿ ਨਹੀਂ ਮਿਲਦੇ ਹੈਗੇ, ਇਸ ਗੱਲ ਦੇ ਉੱਤੇ ਨਿਰਭਰ ਹੈ। ਤੇ 7 ਮੈਂਬਰੀ ਕਮੇਟੀ ਦੇ ਜਿਹੜੇ ਪ੍ਰਮੁੱਖ ਮੈਂਬਰ ਨੇ, ਉਹਨਾਂ ਵਿੱਚੋਂ ਖਾਸ ਤੌਰ ਤੇ ਮਨਪ੍ਰੀਤ ਸਿੰਘ ਅਯਾਲੀ, ਇਕਬਾਲ ਸਿੰਘ ਝੂੰਦਾ, ਉਹਨਾਂ ਨੇ ਇਹ ਗੱਲ ਕਹੀ ਸੀ ਕਿ 16 ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ ਤੇ ਕੋਈ ਵੀ ਦੁਬਿਧਾ ਵਾਲੀ ਸਥਿਤੀ ਨਹੀਂ ਰਹੇਗੀ ਤੇ ਇਸ ਸੰਬੰਧ ਵਿੱਚ ਜਾਂ ਆਰ ਪਾਰ ਦੀ ਲੜਾਈ ਹੋ ਜਾਏਗੀ, ਜਾਂ ਆਪਾਂ ਕਹਿੰਦੇ ਸਥਿਤੀ ਆਰ ਪਾਰ ਦੀ ਹੋ ਜਾਏਗੀ। ਮੈਂ ਦਰਸ਼ਨ ਸਿੰਘ ਦਰਸ਼ਕ, YouTube channel Punjab Darshan ਦੇ ਉੱਤੇ ਅੱਜ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਜਾ ਰਿਹਾ। ਇਸ ਸੰਬੰਧ ਵਿੱਚ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਜਿਹੜੀ ਸਥਿਤੀ ਹੈ, ਜਿਸ ਦੇ ਬਾਰੇ ਮੈਂ ਇਹ ਕਿਹਾ ਕਿ ਬੜੀ ਕਸੂਤੀ ਹੈ, ਉਹ ਇਸ ਗੱਲ ਕਰਕੇ ਹੈ ਕਿ ਬਲਵਿੰਦਰ ਸਿੰਘ ਭੂੰਦੜ ਅਕਸਰ ਇਹ ਕਹਿੰਦੇ ਨੇ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਤੇ ਵੀ ਪਾਸੇ ਨਹੀਂ ਜਾ ਸਕਦੇ ਹੈਗੇ, ਉਹ ਅਕਾਲ ਤਖਤ ਸਾਹਿਬ ਦਾ ਪੂਰਾ ਮਾਣ ਸਤਿਕਾਰ ਕਰਦੇ ਨੇ। ਦੂਜੇ ਪਾਸੇ ਬਾਦਲ ਦਲ ਦੇ ਲੀਡਰ ਵੀ ਇਹੀ ਕੁਛ ਕਹਿੰਦੇ ਆ ਰਹੇ ਨੇ ਤੇ ਇਸ ਦੇ ਨਾਲ ਜਿਹੜੀ 7 ਮੈਂਬਰੀ ਕਮੇਟੀ ਹੈ, ਉਹ ਇਹ ਕਹਿ ਰਹੀ ਹੈ ਕਿ ਇੱਕ ਵਾਰ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਮਿਲਿਆ।